ਰੁਜ਼ਗਾਰ ਦੀ ਭਾਲ 'ਚ ਇਟਲੀ ਜਾ ਰਿਹਾ ਘਨੌਲੀ(ਰੋਪੜ) ਦਾ ਨੌਜਵਾਨ 11 ਮਹੀਨਿਆਂ ਤੋਂ ਬੇਲਾਰੂਸ ਦੇ ਜੰਗਲਾਂ ਵਿੱਚ ਹੋਇਆ ਲਾਪਤਾ। ਪਰਿਵਾਰ ਨੇ ਪੰਜਾਬ ਅਤੇ ਕੇਂਦਰ ਸਰਕਾਰ ਨੂੰ ਮਦਦ ਲਈ ਲਗਾਈ ਗੁਹਾਰ। ਬੀਤੇ ਦਿਨੀ ਰੁਜ਼ਗਾਰ ਦੀ ਭਾਲ ਲਈ ਇਟਲੀ ਜਾ ਰਹੇ ਘਨੌਲੀ ਦੇ ਨੌਜਵਾਨ ਦਾ ਬੇਲਾਰੂਸ ਦੇ ਜੰਗਲਾਂ ਵਿੱਚ ਗੁਆਚਣ ਦਾ ਦੁਖਦ ਸਮਾਚਾਰ ਪ੍ਰਾਪਤ ਹੋਇਆ ਹੈ। ਜ਼ਿਲ੍ਹਾ ਰੂਪਨਗਰ ਦੇ ਪਿੰਡ ਦਸ਼ਮੇਸ਼ ਨਗਰ ਕਲੋਨੀ ਘਨੌਲੀ ਦੇ 30 ਸਾਲਾ ਨੌਜਵਾਨ ਦੇ ਪਰਿਵਾਰ ਨੂੰ 11 ਮਹੀਨਿਆਂ ਤੋਂ ਕੋਈ ਉੱਗ ਸੁੱਗ ਨਹੀਂ ਮਿਲੀ। ਪਰਿਵਾਰ ਨੇ ਪੰਜਾਬ ਅਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਲੜਕੇ ਦਾ ਜਲਦੀ ਪਤਾ ਲਗਾ ਕੇ ਉਸ ਨੂੰ ਦੇਸ਼ ਵਾਪਸ ਲਿਆਂਦਾ ਜਾਵੇ। ਲਾਪਤਾ ਨੌਜਵਾਨ ਸੁਖਵਿੰਦਰ ਸਿੰਘ ਉਰਫ ਸੁੱਖਾ ਦੇ ਪਿਤਾ ਅਜਮੇਰ ਸਿੰਘ ਨੇ ਦੱਸਿਆ ਕਿ ਸੁਖਵਿੰਦਰ ਜੁਲਾਈ 2022 ਵਿੱਚ ਤੁਰਕੀ ਗਿਆ ਸੀ, ਜਿੱਥੇ ਉਹ ਇੱਕ ਹੋਟਲ ਵਿੱਚ ਨੌਕਰੀ ਕਰਦਾ ਸੀ। ਪਰਿਵਾਰ ਨੇ ਦੱਸਿਆ ਕਿ ਇਟਲੀ ਰਹਿੰਦਾ ਉਹਨਾਂ ਦਾ ਇੱਕ ਰਿਸ਼ਤੇਦਾਰ ਕੁਝ ਸਮਾਂ ਪਹਿਲਾਂ ਉਹਨਾਂ ਕੋਲ ਆਇਆ ਤੇ ਸੁੱਖੇ ਤੇ ਉਸਦੇ ਇੱਕ ਹੋਰ ਸਾਥੀ ਨੂੰ ਇਟਲੀ ਆਉਣ ਤੇ ਵਧੀਆ ਕੰਮ ਦਿਵਾਉਣ ਦਾ ਲਾਲਚ ਦਿੱਤਾ। ਪਰਿਵਾਰ ਮੁਤਾਬਕ ਇਸ ਰਿਸ਼ਤੇਦਾਰ ਨੇ ਭਰੋਸਾ ਦਿੱਤਾ ਕਿ ਉਹ ਉਹਨਾਂ ਨੂੰ ਹਵਾਈ ਜਹਾਜ਼ ਰਾਹੀਂ ਇਟਲੀ ਪਹੁੰਚਾਏਗਾ ਤੇ ਪੈਸੇ ਕੰਮ ਹੋਣ ਤੋਂ ਬਾਅਦ ਹੀ ਲਵੇਗਾ। ਉਹਨਾਂ ਦੱਸਿਆ ਕਿ ਸੁੱਖਾ ਤੇ ਉਸ ਦਾ ਸਾਥੀ ਆਕਾਸ਼ ਉਸ ਦੀਆਂ ਗੱਲਾਂ ਵਿੱਚ ਆ ਕੇ ਤੁਰਕੀ ਵਿੱਚੋਂ ਨੌਕਰੀ ਛੱਡ ਕੇ ਏਜੰਟ ਦੇ ਕਹਿਣ ਮੁਤਾਬਕ ਟੂਰਿਸਟ ਵੀਜ਼ੇ ਤੇ ਕਿਰਗਿਸਤਾਨ ਚਲੇ ਗਏ। ਏਜੰਟਾਂ ਨੇ ਉੱਥੇ ਕੁਝ ਦਿਨ ਰੋਕਣ ਉਪਰੰਤ ਉਹਨਾਂ ਤੋਂ 2 ਲੱਖ ਰੁਪਏ ਲੈ ਕੇ ਇਟਲੀ ਦੀ ਥਾਂ ਰੂਸ ਦੀ ਰਾਜਧਾਨੀ ਮਾਸਕੋ ਭੇਜ ਦਿੱਤਾ, ਜਿੱਥੇ ਉਹਨਾਂ ਨੂੰ ਰਹਿਣ ਲਈ ਦਿੱਤੇ ਕਮਰੇ ਵਿੱਚ 14 ਵਿਅਕਤੀ ਪਹਿਲਾਂ ਹੀ ਮੌਜੂਦ ਸਨ। ਉਹਨਾਂ ਦੱਸਿਆ ਕਿ ਉੱਥੇ ਸਾਰੇ ਨੌਜਵਾਨਾਂ ਨੂੰ ਦੋ ਪਾਕਿਸਤਾਨੀ ਏਜੰਟਾਂ ਨਾਲ ਮਿਲਵਾਇਆ ਗਿਆ, ਜਿਨ੍ਹਾਂ ਨੇ ਉਹਨਾਂ ਦੇ ਪਾਸਪੋਰਟ ਅਤੇ 2.5-2.5 ਲੱਖ ਰੁਪਏ ਲੈ ਕੇ ਚਾਰ ਵੱਖੋ ਵੱਖਰੀਆਂ ਟੈਕਸੀਆਂ ਰਾਹੀਂ ਬੇਲਾਰੂਸ ਦੇ ਜੰਗਲ ਵਿੱਚ ਤੱਕ ਪਹੁੰਚਾਇਆ। ਇਹਨਾਂ ਵਿੱਚੋਂ ਤਿੰਨ ਟੈਕਸੀਆਂ ਵਾਪਸ ਮੁੜ ਗਈਆਂ। ਸੁਖਵਿੰਦਰ ਸਿੰਘ ਦੇ ਪਿਤਾ ਨੇ ਅੱਗੇ ਦੱਸਿਆ ਕਿ ਸੁੱਖੇ ਹੋਰਾਂ ਵਾਲੀ ਟੈਕਸੀ ਦਾ ਚਾਲਕ ਉਹਨਾਂ ਦੇ ਲੜਕੇ ਸਮੇਤ ਪੰਜ ਨੌਜਵਾਨਾਂ ਨੂੰ ਜੰਗਲ ਕੋਲ ਛੱਡ ਕੇ ਫਰਾਰ ਹੋ ਗਿਆ, ਜਿੱਥੇ ਉਹਨਾਂ ਨੂੰ ਬੇਲਾਰੂਸ ਦੀ ਫੌਜ ਨੇ ਫੜ ਲਿਆ ਅਤੇ ਲਾਤਵੀਆ ਦੇਸ਼ ਦੀ ਸਰਹੱਦ ਅੰਦਰ ਦਾਖਲ ਕਰਾ ਦਿੱਤਾ। ਲਾਤਵੀਆ ਦੀ ਪੁਲਿਸ ਨੇ ਉਹਨਾਂ ਨੂੰ ਫੜ ਕੇ ਭਾਰੀ ਤਸੀਹੇ ਦੇਣ ਮਗਰੋਂ ਮੁੜ ਬੇਲਾਰੂਸ ਦੇ ਜੰਗਲ ਵਿੱਚ ਛੱਡ ਦਿੱਤਾ। ਉਹ ਕਈ ਦਿਨ ਜੰਗਲ ਵਿੱਚ ਭਟਕਦੇ ਰਹੇ। ਇਸ ਦੌਰਾਨ ਉਹਨਾਂ ਦੇ ਲੜਕੇ ਸੁੱਖੇ ਅਤੇ ਜਲੰਧਰ ਜ਼ਿਲ੍ਹੇ ਦੇ ਗੰਨਾ ਪਿੰਡ ਦੇ 45 ਸਾਲਾ ਵਿਅਕਤੀ ਮਹਿੰਦਰਪਾਲ ਤੋਂ ਤੁਰਿਆ ਨਹੀਂ ਗਿਆ। ਉਪਰੰਤ ਪਾਕਿਸਤਾਨੀ ਏਜੰਟਾਂ ਨੇ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰਦੇ ਹੋਏ ਉਹਨਾਂ ਨੂੰ ਇਹ ਲਾਰਾ ਲਾ ਕੇ ਵੱਖੋ-ਵੱਖ ਥਾਵਾਂ ਤੇ ਪੁਲਿਸ ਚੌਂਕੀਆਂ ਕੋਲ ਛੱਡ ਦਿੱਤਾ ਕਿ ਪੁਲਿਸ ਉਹਨਾਂ ਦਾ ਇਲਾਜ ਕਰਵਾ ਕੇ ਭਾਰਤ ਭੇਜ ਦੇਵੇਗੀ। ਉਹਨਾਂ 11 ਮਹੀਨੇ ਬੀਤਣ ਦੇ ਬਾਵਜੂਦ ਉਹਨਾਂ ਦਾ ਲੜਕਾ ਘਰ ਨਹੀਂ ਮੁੜਿਆ, ਜਦੋਂ ਕਿ ਉਸ ਦੇ ਸਾਥੀ ਮਹਿੰਦਰਪਾਲ ਦੀ ਕੁਝ ਮਹੀਨਿਆਂ ਬਾਅਦ ਲਾਸ਼ ਵਾਪਸ ਭਾਰਤ ਪਰਤਾਈ ਹੈ। ਪਰਿਵਾਰ ਨੇ ਪੰਜਾਬ ਅਤੇ ਕੇਂਦਰ ਸਰਕਾਰ ਨੂੰ ਮਦਦ ਲਈ ਗੁਹਾਰ ਲਗਾਈ ਹੈ ਤਾਂ ਕਿ ਉਹਨਾਂ ਦਾ ਬੇਟਾ ਸਹੀ ਸਲਾਮਤ ਦੇਸ਼ ਵਾਪਸ ਪਰਤ ਸਕੇ।
ਇਹਨਾਂ ਨੂੰ 2022 ਦੇ ਵਿੱਚ ਜੀ ਤੁਰਕੀ ਦਾ ਵੀਜ਼ਾ ਲਵਾ ਕੇ ਭੇਜਿਆ ਸੀ ਜੀ। ਇਹਨਾਂ ਨੂੰ ਤੁਰਕੀ ਦਾ ਵੀਜ਼ਾ ਲਵਾ ਕੇ ਉੱਥੇ ਇਹਨਾਂ ਨੇ 1.5 ਸਾਲ ਕੰਮ ਕੀਤਾ ਜੀ। 1.5 ਸਾਲ ਕੰਮ ਕਰਨ ਤੋਂ ਬਾਵਜੂਦ ਸਾਡਾ ਕੋਈ ਆਪਣਾ ਰਿਸ਼ਤੇਦਾਰ।
ਉੱਥੇ ਤੁਰਕੀ ਉਹਨਾਂ ਕੋਲ 2 ਦਿਨ ਵਾਸਤੇ ਰਿਹਾ ਜੀ, ਉਹਨਾਂ ਕੋਲ, ਬੱਚਿਆਂ ਕੋਲ। ਉੱਥੋਂ ਉਹਨਾਂ ਨੂੰ ਕੋਈ ਗਲਤ ਫਹਿਮੀ, ਗਲਤ ਪਾਸੇ ਲਾ ਕੇ ਉਹਨਾਂ ਨੂੰ ਉੱਥੋਂ ਤੁਰਕੀ ਤੋਂ ਰਸ਼ੀਆ, ਰਸ਼ੀਆ ਤੋਂ ਬੇਲਾਰੂਸ ਜੰਗਲ ਦੇ ਵਿੱਚ ਲੈ ਗਏ ਆ ਜੀ। ਉਸ ਤੋਂ ਬਾਅਦ ਸਾਨੂੰ ਉਸ ਬੱਚੇ ਦਾ ਕੋਈ ਪਤਾ ਨਹੀਂ ਜੀ ਲੱਗ ਰਿਹਾ। ਤੁਰਕੀ ਉਹਨਾਂ ਨੇ 1.5 ਸਾਲ ਕੰਮ ਕੀਤਾ ਜੀ।
ਤੇ ਉੱਥੇ ਤੁਰਕੀ ਦੇ ਵਿੱਚ ਕੰਮ ਉਹਦਾ ਸਹੀ ਸੀਗਾ ਕੋਈ? ਉਹਦੇ ਬਾਅਦ ਪਰਿਵਾਰ ਨੂੰ ਪੈਸੇ ਪੂਸੇ ਭੇਜਦਾ ਰਿਹਾ?
ਕੋਈ ਸਾਨੂੰ ਉੱਥੋਂ ਤੁਰਕੀ ਦੇ ਵਿੱਚੋਂ ਘੱਟੋ ਘੱਟ ਵੀ ਸਾਨੂੰ ਹਰ ਮਹੀਨੇ 40-50 ਹਜ਼ਾਰ ਰੁਪਈਆ ਹਰ ਮਹੀਨੇ ਭੇਜਦਾ ਸੀ ਕਮਾ ਕੇ ਜੀ। ਜਾਂ ਉੱਥੇ ਉਸ ਟਾਈਮ ਦਾ ਉਹਨਾਂ ਨੂੰ ਫੇਰ ਉਹਨਾਂ ਨੂੰ ਸਾਲ ਦਾ ਵੀਜ਼ਾ, ਫੇਰ ਉਹਨਾਂ ਨੂੰ ਜਿੱਥੇ ਉਹ ਕੰਮ ਕਰਦਾ ਸੀ, ਉਹਨਾਂ ਨੇ ਸਾਲ ਦਾ ਵੀਜ਼ਾ ਫੇਰ ਲੈ ਕੇ ਦਿੱਤਾ ਜੀ ਉਹਨਾਂ ਨੂੰ ਕੋਲ। ਫੇਰ ਸਾਲ ਦਾ ਵੀਜ਼ਾ ਸੀ ਉਹਨਾਂ ਕੋਲ, ਇੱਕ ਕਾਰਡ ਵੀ ਉਹਨਾਂ ਦੇ ਕੋਲ ਸੀ ਜੀ। ਇੱਕ ਮੁੰਡਾ ਮੇਰਾ ਤੁਰਕੀ ਕੰਮ ਕਰ ਰਿਹਾ ਸੀ ਜੀ। ਤੁਰਕੀ ਤੋਂ ਸਾਡਾ ਆਪਣਾ ਰਿਸ਼ਤੇਦਾਰ, ਸਾਡੀ ਭੈਣ ਦੇ ਦਿਓਰ ਦਾ ਮੁੰਡਾ, ਉੱਥੇ ਉਹਨਾਂ ਕੋਲ 2 ਦਿਨ ਰਿਹਾ ਜੀ। ਉਹਨਾਂ ਨੇ ਚੱਕ ਚਕਾ ਕੇ, ਮੈਂ ਤੈਨੂੰ ਇਟਲੀ ਲੈ ਜਾਵਾਂਗਾ, ਤੈਨੂੰ ਮੈਂ ਪੁਰਤਗਾਲ ਲੈ ਜਾਵਾਂਗਾ, ਤੈਨੂੰ ਮੈਂ ਫਲਾਨੀ ਜਗ੍ਹਾ ਤੇ ਲੈ ਜਾਵਾਂਗਾ ਜੀ। ਉਹਦੇ ਚੱਕਰਾਂ ਦੇ ਵਿੱਚ ਉਹ ਮੁੰਡਾ ਉਹਦੇ ਝਾਂਸੇ ਦੇ ਵਿੱਚ ਆ ਕੇ ਉਹਨੇ ਗਲਤ ਸਟੈਪ ਚੱਕ ਕੇ ਉਹਨਾਂ ਦੇ ਨਾਲ ਉੱਥੋਂ ਡਿਊਟੀ ਛੱਡ ਕੇ ਉਹਨਾਂ ਨਾਲ ਚਲੇ ਗਿਆ ਜੀ। ਉੱਥੋਂ ਉਹਨੂੰ ਰਸ਼ੀਆ, ਰਸ਼ੀਆ ਤੋਂ ਬੇਲਾਰੂਸ ਲੈ ਗਏ ਆ ਜੀ। ਬੇਲਾਰੂਸ ਤੋਂ ਅੱਗੇ ਉਹਨੂੰ ਮੈਨੂੰ ਇਹ ਪਤਾ ਲੱਗਿਆ ਵੀ ਕਹਿੰਦੇ ਉਹਨੂੰ ਬਾਅਦ ਚ ਕਹਿੰਦੇ ਵੀ ਤੈਨੂੰ 2-2.5 ਘੰਟੇ ਤੇ 2 ਤੇ 3-4 ਕਿਲੋਮੀਟਰ ਤੈਨੂੰ ਜੰਗਲ ਦੇ ਵਿੱਚ ਤੁਰਨਾ ਪਏਗਾ, ਉਸ ਤੋਂ ਬਾਅਦ ਤੈਨੂੰ ਅਸੀਂ ਆਪਣਾ ਇਟਲੀ ਲੈ ਜਾਵਾਂਗੇ ਜੀ। ਅੱਗੇ ਸਾਨੂੰ ਇਹੀ ਜਾਣਕਾਰੀ ਮਿਲੀ। ਜਦੋਂ ਹੁਣ ਉਸ ਤੋਂ ਬਾਅਦ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਾਡਾ ਫੋਨ ਅਟੈਂਡ ਨਹੀਂ ਕਰ ਰਿਹਾ, ਕੋਈ ਫੋਨ ਨਹੀਂ ਚੱਕ ਰਿਹਾ ਜੀ ਸਾਡਾ ਉਹ ਹੁਣ।
ਜੀ, ਇਹਨਾਂ ਦੀ ਜਾਣਕਾਰੀ ਸਾਨੂੰ ਮਿਲੀ ਮਾਰਚ ਦੀ ਤੇ 8-9 ਤਰੀਕ ਜੀ। ਜਿਹੜਾ ਇਹਨਾਂ ਨਾਲ ਮੁੰਡਾ ਆਕਾਸ਼ ਨੰਗਲ ਵਾਲਾ ਗਿਆ ਸੀ, ਉਹਨੇ ਦੱਸਿਆ। ਇਹ ਤੁਰਕੀ ਕਰਦੇ ਸੀ ਕੰਮ, ਮਤਲਬ ਕਿ ਇਹਨਾਂ ਨੇ ਵੀਜ਼ਾ ਲਗਾ ਕੇ ਭੇਜੇ ਦਾ ਤੁਰਕੀ ਨੂੰ। ਇਹ ਇਟਲੀ ਜਾਣ ਦਾ ਵਿਚਾਰ ਇਹਨਾਂ ਦੇ ਕੋਈ ਰਿਸ਼ਤੇ ਭੂਆ ਜੀ ਦੇ ਦੇਰ ਦਾ ਮੁੰਡਾ ਇੱਧਰ ਦੀ ਕੋਮਲ ਗਿੱਲ ਤੇ ਇਟਲੀ ਦਾ ਰਹਿਣ ਵਾਲਾ ਏ।
ਕੋਮਲ ਗਿੱਲ।
ਇਹਦੇ ਫਲੋਰ ਸਾਈਡ ਇਹਦੇ ਘਰ ਗਏ ਤੇ ਇਹਨਾਂ ਦੀ ਫੋਟੋ ਵੀ ਮੇਰੇ ਪਾਸ ਹੈਗੀ ਇਹਦੀ ਸਾਰੀ ਫੈਮਿਲੀ ਦੀ। ਤੇ ਇਹਨਾਂ ਨੇ ਧੋਖੇ ਨਾਲ ਤੁਰਕੀ 'ਚ ਆਏ ਸੀ ਘੁੰਮਣ ਲਈ ਤੇ ਇਹ ਕਹਿੰਦੇ ਵੀ ਅਮਰੀਕਾ ਵੀ ਲੈ ਜਾਂਦੇ ਕਈ ਮੁੰਡੇ ਮੈਂ ਪਜਾਏ, 20 ਦਿਨਾਂ ਦੇ ਅੰਦਰ ਅੰਦਰ ਕਹਿੰਦੇ ਤੁਹਾਨੂੰ ਇਟਲੀ ਪਜਾ ਦੂੰਗਾ। ਇਹਨਾਂ ਨਾਲ ਇਹਦੀ ਸਾਰੀ ਗੱਲਬਾਤ ਹੋਈ ਤੇ ਇਹਨਾਂ ਨੇ ਧੋਖੇ ਨਾਲ ਇਹਨਾਂ ਨੂੰ ਮਤਲਬ ਕਿ ਬੈਲਾਰੂਸ ਜੰਗਲ ਤੱਕਰ ਲੈ ਗਏ। ਤੇ ਪਹਿਲਾਂ ਇਹਨਾਂ ਨੇ ਰਸ਼ੀਆ ਵਗੈਰਾ ਲੈ ਗਏ, ਰਸ਼ੀਆ 'ਚ ਘੁਮਾਉਂਦੇ ਰਹੇ, ਫਿਰ ਇਹਨਾਂ ਨੇ ਬੈਲਾਰੂਸ ਜੰਗਲ 'ਚ ਧੋਖੇ ਨਾਲ ਲੈ ਗਏ। ਪਹਿਲਾਂ ਬੋਲਦੇ ਕਿ ਤੁਹਾਨੂੰ ਜਹਾਜ਼ ਦੇ ਥਰੂ ਲੈ ਕੇ, ਏਅਰਲਾਈਨ ਦੇ ਥਰੂ ਲੈ ਕੇ ਜਾਊਂਗੇ। ਇਹਨਾਂ ਨੇ ਧੋਖੇ ਨਾਲ ਉੱਥੇ ਜੰਗਲ 'ਚ ਘੁਮਾਉਂਦੇ ਰਹੇ ਬੈਲਾਰੂਸ 'ਚ ਇਹਨਾਂ ਨੂੰ। 6 ਲੱਖ ਰੁਪਈਆ ਲੈ ਲਿਆ। ਹਾਂਜੀ, ਇਹਦੀ ਮੇਲਾਂ ਵਗੈਰਾ ਦਿੱਲੀ ਪਵਾਇਆ ਕਰਦੇ ਜਾ ਕੇ ਕਿ ਹਜੇ ਕੁਛ ਨਹੀਂ ਦੀ ਜਾਣਕਾਰੀ ਆਈ ਕਿ ਜਿਹੜਾ ਏਜੰਟ ਅਸੀਂ ਇਹਨਾਂ ਨੂੰ ਰਿਕੁਐਸਟ ਇਹਦੀ ਵਾਰ-ਵਾਰ ਕੱਢਦੇ ਰਹੇ ਫੋਨ ਪਰ ਫੋਨ ਅਸੀਂ ਰੋਜ਼ ਪਤਾ ਨਹੀਂ ਕਿੰਨੇ ਦੇ ਫੋਨ ਕਰਦੇ, ਫੋਨ ਨਹੀਂ ਚੱਕਦੇ, ਕੋਈ ਜਾਣਕਾਰੀ ਨਹੀਂ ਦਿੰਦੇ। ਨਹੀਂ, ਹਜੇ ਅਸੀਂ ਇਹੀ ਕਿ ਰਿਸ਼ਤੇਦਾਰੀ ਦੀ ਲਾਜ ਰੱਖਦੇ ਰਹੇ ਕਿ ਇਹਨਾਂ ਨੇ ਕੁਛ ਨਹੀਂ ਹੁਣ ਸੋਚਿਆ ਕਿ ਅਸੀਂ ਵੀ ਚਲੋ ਇੱਦਾਂ ਗਵਾਚੇ, ਇਹਨਾਂ ਨੇ ਨਾ ਕੋਈ ਜਾਣਕਾਰੀ ਦਿੱਤੀ। ਤਕਰੀਬਨ ਅਸੀਂ ਰੋਜ਼ ਡੇਲੀ ਮੈਂ ਫੋਨ ਕਰਦੀ ਹਾਂ ਇਹਨਾਂ ਦੀ ਮਦਰ ਨੂੰ ਕਿ ਉਹ ਫੋਨ ਹੁਣ ਚੱਕਣਾ ਉਹਨਾਂ ਨੇ ਬੰਦ ਕਰਤਾ ਮੇਰਾ। ਕੁਛ ਨਹੀਂ ਦੱਸਦੇ। ਅਸੀਂ ਸਰਕਾਰ ਨੂੰ ਇਹੀ ਦੱਸਣਾ ਚਾਹਾਂਗੇ ਕਿ ਜਿਹੜਾ ਦੂਸਰਾ ਏਜੰਟ ਆ ਉਹਦੇ ਬਾਰੇ ਵੀ ਕਾਰਵਾਈ ਕੀਤੀ ਜੀ ਕਿ ਇਹਨਾਂ ਦੇ ਮੇਰੇ ਹਸਬੈਂਡ ਦੇ ਥਰੂ ਮਤਲਬ ਕਿ ਜਾਣਕਾਰੀ ਪਤਾ ਲੱਗਿਆ ਜਾਵੇ ਜਲਦ।